ਇਹ ਸਰ ਜੀ, ਅੱਜ ਅਸੀਂ ਜਿਹੜਾ ਨਾਕਾ ਲਾਇਆ ਵੇ over speed, without helmet, without seat belt, ਇਹਦੇ ਕਰਕੇ ਨਾਕਾ ਲਾਇਆ। ਜਿਹੜੀ ਰੋਡ ਸੇਫਟੀ ਜਿਹੜਾ ਮੰਥ ਚੱਲ ਰਿਹਾ, ਉਹਦੇ ਤਹਿਤ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਮਾਨ ਏਡੀਸੀਪੀ ਨਾਲ ਜ਼ੋਨ ਇੰਚਾਰਜ, ਨਾਲ ਸਾਡੇ ਏਸੀਪੀ ਸਾਹਿਬ, ਅਸੀਂ ਸਾਰਿਆਂ ਨੇ ਤੇ ਚਲਾਇਆ। ਕਰੀਬ ਇੱਥੇ ਅਸੀਂ ਤੀਹ ਤੋਂ ਕਰੀਬ ਚਲਾਨ ਕਰ ਚੁੱਕੇ ਹਾਂ ਅਤੇ ਹੋਰ ਵੀ ਜਿਹੜੇ ਕੀਤੇ ਜਾ ਰਹੇ ਆ। ਔਰ ਨਾਲ ਦੇ ਨਾਲ ਇਹਦੇ ਅਸੀਂ ਜਿਹੜੀ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਜਿਹੜੀ ਹੈ ਸੀਟ ਬੈਲਟ ਤੇ ਜਿਹੜੀ ਸਲੋ ਸਪੀਡ ਲਿਮਟਿਡ ਆ, ਇਹ ਤੁਹਾਡੀ ਜਾਨ ਬਚਾਉਂਦੀ ਹੈ। ਇਹਦੇ 'ਚ ਪੁਲਿਸ ਜਿਹੜੀ ਆ ਕੋਈ ਫਾਇਦਾ ਨਹੀਂ, ਤੁਹਾਡਾ ਹੀ ਫਾਇਦਾ ਵਾ। ਜੇ ਤੁਸੀਂ ਅਸੀਂ ਤੁਹਾਡਾ ਚਲਾਨ ਕਰਦੇ ਹਾਂ, ਅਗਾਂਹ ਵਾਸਤੇ ਤੁਹਾਡਾ ਚੇਤਾ ਰਹੇਗਾ ਵੀ ਅਸੀਂ ਗਲਤੀ ਨਹੀਂ ਕਰਨੀ।
ਤਾਂ ਨੌਜਵਾਨ ਭੱਜਦੇ ਵੀ ਆ, ਹੁਣ ਵੀ ਦੇਖਿਆ ਭੱਜਦੇ ਦੌੜਦੇ, ਐਕਸੀਡੈਂਟ ਕਰਾਉਂਦੇ, ਭੱਜੀ ਜਾਂਦੇ ਆ, ਬਹਿਸਾਂ ਬਸਾਈਆਂ ਵੀ ਕਰਦੇ ਆ। ਇਹ ਕਿਉਂ ਲੱਗਦਾ ਜਾਗਰੂਕਤਾ ਦੀ ਕਮੀ ਕਿੱਥੇ ਆ ਸਰ? ਹਜੇ ਤੱਕ ਲੋਕ ਸੁਚੇਤ ਕਿਉਂ ਨਹੀਂ ਹੋ ਰਹੇ ਇਸ ਮੁੱਦੇ ਤੇ?
ਦੇਖੋ ਜੀ, ਇਹ ਨਾ ਥੋੜ੍ਹਾ ਜਿਹਾ ਅਮ, ਬਚਪਨਾ ਵਾ, ਇਹਨਾਂ ਨੂੰ ਇਹ ਨਹੀਂ ਨੌਲੇਜ ਇਹ ਜਿਹੜੀ ਆ ਪੁਲਿਸ ਜਿਹੜੀ ਕਰ ਰਹੀ ਹੈ ਸਾਡੇ ਫਾਇਦੇ ਵਾਸਤੇ ਆ, ਠੀਕ ਹੈ।
ਹੂੰ
ਇਹ ਜਿਹੜੇ ਵੇਖੋ ਸੀਟ ਬੈਲਟ ਲਾਏਗਾ, ਕੱਲ੍ਹ ਨੂੰ ਉਹਦੇ ਸੀਟ ਬੈਲਟ ਦੇ ਨਾਲ ਕੱਲ੍ਹ ਨੂੰ ਐਕਸੀਡੈਂਟ ਦਾ ਕੋਈ ਸੱਟ ਨਹੀਂ ਲੱਗੀ, ਬਚਾਅ ਹੋਏਗਾ।
ਹੂੰ
ਕਈ ਵਾਰ ਹੁੰਦਾ ਜੀ ਸੀਟ ਬੈਲਟ ਦੇ ਵਿੱਚ ਨਾ ਲਾਉਣ ਦੀ ਵਜ੍ਹਾ ਕਰਕੇ ਜਿਹੜੇ ਉਹਦੇ ਬਲੂਨ ਉਹ ਨਹੀਂ ਖੁੱਲ੍ਹਦੇ, ਏਅਰ ਬੈਗ ਨਹੀਂ ਖੁੱਲ੍ਹਦੇ।
ਹੂੰ
ਏਅਰ ਬੈਗ ਨਾ ਖੁੱਲ੍ਹਣ ਦੀ ਵਜ੍ਹਾ ਕਰਕੇ ਬੰਦੇ ਦੀ ਕਈ ਵਾਰ ਜਾਨ ਚਲੇ ਜਾਂਦੀ ਹੈ।
ਐਕਸੀਡੈਂਟਲ ਡੈਥ ਸਰ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ ਹਜੇ ਵੀ।
ਹਾਂ, ਔਰ ਕਈ ਵਾਰ ਬਾਅਦ ਚ ਇੰਸ਼ੋਰੈਂਸ ਨਹੀਂ ਦਿੰਦੀਆਂ ਕੰਪਨੀਆਂ, ਗੱਡੀਆਂ ਦੀ ਇੰਸ਼ੋਰੈਂਸ ਵੀ ਨਹੀਂ ਦਿੰਦੀਆਂ ਵੀ ਤੁਸੀਂ ਸੀਟ ਬੈਲਟ
ਹੂੰ
ਛੱਬੀ ਜਨਵਰੀ ਤੋਂ ਈ ਚਲਾਨ ਨੂੰ ਲੈ ਕੇ ਗੱਲ ਚੱਲ ਰਹੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਸਰ ਲਾਗੂ ਹੋ ਚੁੱਕਾ ਹੈ ਜਾਂ ਈ ਚਲਾਨ?
ਨਹੀਂ ਲਾਈ। ਨਹੀਂ ਜੀ, ਈ ਚਲਾਨ ਜਿਹੜਾ ਉਹ ਵੀ ਚਾਲੂ ਬਸ ਥੋੜ੍ਹੇ ਦਿਨਾਂ ਦੇ ਵਿੱਚ ਚਾਲੂ ਹੋ ਜਾਏਗਾ। ਉਹਦੇ 'ਚ ਜੈਬਰਾ ਕ੍ਰੋਸਿੰਗ ਲੱਗ ਰਹੀ ਆ, ਉਹਦੀ ਉਹ ਰਹਿ ਗਿਆ ਥੋੜ੍ਹਾ ਜਿਹਾ ਕੰਮ, ਬਾਕੀ ਸਾਰੀ ਜਿਹੜੀ ਤਿਆਰੀ ਮੁਕੰਮਲ ਹੋ ਚੁੱਕੀ।
ਹੂੰ
ਧੰਨਵਾਦ।
ਧੰਨ ਧੰਨਵਾਦ ਸਰ।